U S A visa ਬਾਰੇ ਗੱਲ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਜਾਇਆ ਜਾ ਸਕਦਾ ਹੈ। ਸਟੱਡੀ ਦੀ ਗੱਲ ਕਰਦੇ ਹਾਂ, ਸਟੱਡੀ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਰਸਤੇ ਹੈ, ਜਿਵੇਂ ਡੌਂਕੀ ਲਾ ਕੇ ਬਹੁਤ ਸਾਰੇ ਬੱਚੇ ਜਾਂਦੇ ਆ, ਬਹੁਤ ਸਾਰੇ ਹੁਣ ਤੱਕ ਪਹੁੰਚ ਵੀ ਗਏ ਆ U S A, ਪਰ ਉਸ ਦੇ ਵਿੱਚ ਕਿੰਨੀਆਂ ਦਿੱਕਤਾਂ ਨੇ, ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਤੇ ਖੇਡ ਕੇ ਤੁਸੀਂ ਵਿਦੇਸ਼ ਜਾ ਰਹੇ ਹੋ। ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਦੇ ਜਿਹੜੇ ਪਹੁੰਚਦੇ ਵੀ ਨਹੀਂ ਹੈਗੇ, ਪਰ ਸਹੀ ਤਰੀਕਾ ਅਪਣਾ ਕੇ ਤੁਸੀਂ ਵਿਦੇਸ਼ ਜਾਓ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਵੀ ਹੁੰਦਾ, ਅੱਜ ਤੁਹਾਨੂੰ ਹੋਰ ਤਰੀਕੇ ਦੱਸਾਂਗੇ ਸਟੱਡੀ ਤੋਂ ਬਿਨਾਂ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਇੰਟਰਵਿਊ ਦਿੰਦੇ ਆ, ਰਿਫਿਊਜ਼ ਹੋ ਜਾਂਦੇ ਆ, ਉਹਨਾਂ ਦੇ ਲਈ ਕੀ ਆਪਸ਼ਨ ਹੈ। ਨਾਲ ਦੀ ਨਾਲ ਕੋਈ ਟ੍ਰਿਕ ਵੀ ਤੁਹਾਨੂੰ ਦੱਸਾਂਗੇ ਸਾਡੇ ਅੱਜ ਦੇ ਸ਼ੋਅ ਦੇ ਵਿੱਚ, ਕੀ ਟ੍ਰਿਕ ਨੇ ਜਿਸ ਦੇ ਨਾਲ ਤੁਸੀਂ ਜਿਹੜਾ ਇੰਟਰਵਿਊ ਆ ਉਸ ਦੇ ਵਿੱਚ ਸਕਸੈਸਫੁਲੀ ਜਿਹੜਾ ਆਪਣਾ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਔਰ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਨਾਲ ਨੇ ਨਿਤਿਨ ਸ਼ਰਮਾ ਜੀ ਵੀਜ਼ਾ ਪ੍ਰੈਪ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਤੁਹਾਨੂੰ ਦੱਸ ਦਈਏ, ਸਕਰੀਨ ਤੇ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਵੀ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਹੈ ਵੀਜ਼ਾ ਰਿਲੇਟਡ ਪੁੱਛ ਸਕਦੇ ਹੋ। ਸਰ, ਸਭ ਤੋਂ ਪਹਿਲਾਂ ਆਪਾਂ ਸਟੱਡੀ ਦਾ ਸਿਨੈਰੀਓ ਜਾਣਦੇ ਹਾਂ, ਕਿਸ ਤਰ੍ਹਾਂ ਦਾ ਚੱਲ ਰਿਹਾ, ਕਿਵੇਂ ਕਿੰਨਾ ਕੁ ਸਕਸੈਸ ਰੇਟ ਹੈ ਇਸ ਟਾਈਮ U S A the?
U S the success rate ਨਹੀਂ, ਸਾਡੇ ਲੋਕਾਂ ਦਾ ਸਕਸੈਸ ਰੇਟ ਕਿ ਅਸੀਂ ਲੋਕੀ ਕਿੰਨੇ ਕੁ ਜ਼ਿਆਦਾ ਵੀਜ਼ੇਸ ਗ੍ਰੈਬ ਕਰ ਰਹੇ ਆ। ਜਿਹੜਾ ਬੰਦਾ, it's like, ਮੈਂ ਇਹ ਗੱਲ ਕਹਿਣਾ ਚਾਹੂੰਗਾ, ਜਿਹੜਾ ਬੰਦਾ ਮੈਂਟਲੀ ਥੋੜਾ ਜਿਹਾ ਸਟਰੋਂਗ ਹੈ ਨਾ ਔਰ ਥੋੜਾ ਜਿਹਾ ਸੈਲਫ ਕੌਨਫੀਡੈਂਸ ਉਹਨੂੰ ਜ਼ਿਆਦਾ ਹੈ, ਓਵਰ ਕੌਨਫੀਡੈਂਟ ਔਰ ਸੈਲਫ ਕੌਨਫੀਡੈਂਸ ਦੋਨਾਂ 'ਚ ਲਿਟਲ ਜਿਹਾ ਫਰਕ ਹੈ, ਉਹ ਵੀਜ਼ਾ ਲੈ ਕੇ ਆ ਰਿਹਾ। ਥੋੜਾ ਜਿਹਾ ਕੌਨਫੀਡੈਂਸ ਜਿਸ ਬੱਚੇ 'ਚ ਆ ਗਿਆ, ਐਵੇਂ ਮੈਂ ਇੱਕ ਇਹੀ ਐਡਵਾਈਸ ਕਰਾਂਗਾ, ਕੋਈ ਵੀ ਬੱਚਾ ਐਮਬੈਸੀ 'ਚ ਰਟੇ ਰਟਾਏ ਕੁਐਸਚਨਸ ਲੈ ਕੇ ਨਾ ਪਹੁੰਚ ਜੇ, ਇਹ ਸੋਚ ਕੇ ਨਾ ਜਾਏ ਕਿ ਮੇਰੇ ਤੋਂ ਇਹ ਸਵਾਲ ਪੁੱਛਣਾ, ਮੈਂ ਫਟਾਫਟ ਇਹਦਾ ਇਹ ਆਨਸਰ ਦੇ ਦੇਣਾ, ਮੇਰੇ ਤੋਂ ਇਹ ਕੁਐਸਚਨ ਪੁੱਛਣਾ, ਮੈਂ ਇਹਦਾ ਇਹ ਆਨਸਰ ਦੇ ਦੇਣਾ। ਘੁੰਮਣ ਸਾਹਿਬ, ਕੀ ਹੈ ਵੀ ਜਦੋਂ ਅਸੀਂ ਯੂ ਐਸ ਐਮਬੈਸੀ ਨੂੰ ਫੇਸ ਕਰਦੇ ਹਾਂ, ਯੂ ਐਸ ਐਮਬੈਸੀ ਸਾਨੂੰ ਸਟੈਪ ਵਨ ਤੋਂ ਟਰੈਕ ਕਰ ਰਹੀ ਹੁੰਦੀ ਹੈ। ਸਟੈਪ ਵਨ ਕੀ ਹੁੰਦਾ? ਸਾਡਾ ਡੀ ਐਸ ਇੱਕ ਸੌ ਸੱਠ ਜਿੱਦਾਂ ਹੀ ਜਾਂਦਾ, ਉਦਾਂ ਹੀ ਯੂ ਐਸ ਐਮਬੈਸੀ ਨੂੰ ਸਾਡੇ ਬਾਰੇ ਪੰਜਾਹ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ, ਪੰਜਾਹ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਨੌਲੇਜ ਹੋ ਜਾਂਦੀ ਹੈ। ਉਹ ਜਾਣ ਜਾਂਦੇ ਹੈ ਕਿ ਬੱਚਾ ਜਿਹੜਾ ਹੈਗਾ ਇਹਦੇ ਕੋਲ ਫਾਈਨੈਂਸ਼ੀਅਲਸ ਕਿੰਨੇ ਕੁ ਨੇ, ਚਾਹੇ ਤੁਸੀਂ ਕੁਝ ਵੀ ਲਿਖੇ ਹੈ, ਕਿਉਂਕਿ ਉਹ ਬਿਜ਼ਨਸ, ਪ੍ਰੋਫੈਸ਼ਨ, ਫਾਦਰ ਦੀ ਡਿਟੇਲਸ ਦੇਖ ਲੈਂਦੇ ਆ, ਐਗਰੀਕਲਚਰ ਹੈ, ਕੀ ਹੈ, ਸਭ ਚੈੱਕ ਕਰ ਲੈਂਦੇ ਆ। ਦੂਜੀ ਗੱਲ ਉਹ ਦੇਖਦੇ ਆ ਬੱਚੇ ਦਾ ਹੋਰ ਅਦਰ ਉਹਦੀ ਐਕਟੀਵਿਟੀਜ਼ ਕੀ ਹੈ, ਉਹਦੇ ਐਜੂਕੇਸ਼ਨ ਸਕੋਰ ਕੀ ਹੈ, ਕਿ ਬੱਚਾ ਵਾਕਈ ਪੜ੍ਹਾਕੂ ਹੈ, ਗੈਪ ਕਿੰਨਾ ਹੈ। ਜੇ ਅਗਲਿਆਂ ਨੇ ਤੁਹਾਨੂੰ ਆਇਲਟਸ ਲਈ ਵੇਵ ਆਫ ਕੀਤਾ ਹੈ, ਪੀਪੀਟੀ ਆਇਲਟਸ ਦੀ ਲੋੜ ਨਹੀਂ ਹੈ, ਪ੍ਰੋਫੀਸ਼ੀਐਂਸੀ ਇਨ ਇੰਗਲਿਸ਼ ਹੋਣੀ ਚਾਹੀਦੀ ਹੈ, ਤੁਸੀਂ ਫਲੂਐਂਟ ਹੋਵੋਗੇ। ਜੇ ਆਇਲਟਸ ਦੀ ਲੋੜ ਇਸ ਲਈ ਨਹੀਂ ਹੈ ਕਿਉਂਕਿ ਤੁਸੀਂ ਯੂ ਐਸ ਐਮਬੈਸੀ ਨੂੰ ਫੇਸ ਕਰਨਾ ਔਰ ਇੰਟਰਵਿਊ ਇੰਗਲਿਸ਼ 'ਚ ਹੈ, ਪੜ੍ਹਾਈ ਇੰਗਲਿਸ਼ 'ਚ ਹੈ, ਉਹ ਚੈੱਕ ਕਰ ਲੈਣਗੇ ਤੁਹਾਡਾ ਲੈਵਲ ਕੀ ਹੈ ਸਪੀਕਿੰਗ ਆਫ ਇੰਗਲਿਸ਼, ਉਹੀ ਤੁਹਾਡਾ ਆਇਲਟਸ ਦਾ ਐਗਜ਼ਾਮ ਆ। ਜੇ ਤੁਸੀਂ ਕੌਨਫੀਡੈਂਟਲੀ ਆਪਣੇ ਆਨਸਰਸ ਕਰਦੇ ਹੋ, ਕੌਨਫੀਡੈਂਸ ਕਿੱਥੋਂ ਆਉਂਦਾ? ਕ੍ਰੀਏਟੀਵਿਟੀ ਤੋਂ। ਇਹ ਨਹੀਂ ਕਿ ਅਸੀਂ ਰਟੇ ਰਟਾਏ ਕੁਐਸਚਨਸ ਲੈ ਕੇ ਚਲੇ ਜਾਣਾ। ਕ੍ਰੀਏਟੀਵਿਟੀ ਕਿੱਦਾਂ ਬਣੂਗੀ? ਵੀ ਜੀ ਕੁਐਸਚਨ ਕੀ ਪੁੱਛਿਆ, ਮੈਂ ਇਹਦੇ ਕਿੰਨੇ ਟਾਈਪ ਦੇ ਆਨਸਰ ਦੇ ਸਕਦਾ, ਇੱਕ ਬੈਸਟ ਆਨਸਰ ਉਹੀ ਮਿਲੀ ਸੈਕਿੰਡ ਦੇ ਵਿੱਚ ਤਿਆਰ ਕਰਕੇ ਦੇਣਾ। ਇਹ ਬੱਚੇ ਦੇ ਜਿਹਨੂੰ ਕਹਿੰਦੇ ਨੇ ਸਾਈਕੋ ਟੈਸਟ, ਐਬਿਲਿਟੀ ਸਾਈਕੋ ਟੈਸਟ, ਖੜਾ ਕਿਵੇਂ ਹੈ, ਜਵਾਬ ਡਰ ਕੇ ਦੇ ਰਿਹਾ ਕਿ ਖੜ ਕੇ ਦੇ ਰਿਹਾ।
ਇੰਟਰਵਿਊ ਦੇ ਪਰਸੈਪਸ਼ਨਸ ਲਈ ਮੈਂ ਇੱਕ ਗੱਲ ਜ਼ਰੂਰ ਦਰਸ਼ਕਾਂ ਨੂੰ ਕਹਾਂਗਾ, ਭਰਾ ਭੈਣਾਂ ਨੂੰ, ਜਿੰਨੇ ਵੀ ਬੱਚੇ ਯੂ ਐਸ ਐਮਬੈਸੀ ਨੂੰ ਫੇਸ ਕਰਨ ਜਾ ਰਹੇ ਆ, ਮੈਂ ਨਹੀਂ ਕਹਿੰਦਾ ਸਿਰਫ ਅਸੀਂ ਹੀ ਨੰਬਰ ਵਨ ਆ, ਸਪੈਸ਼ਲਾਈਜ਼ਡ ਆ, ਕਿਉਂਕਿ ਮੈਂ USA ਰਹਿਣਾ, ਨਿਊਯਾਰਕ, ਦੋ ਵਾਰੀ ਐਮਬੈਸੀ ਫੇਸ ਕਰ ਚੁੱਕਿਆ ਮੈਂ। ਮੇਰਾ ਸਟਾਫ ਜਿਹੜਾ ਹੈਗਾ ਉਹ ਵੀ ਐਮਬੈਸੀ ਨੂੰ ਫੇਸ ਕਰ ਚੁੱਕਿਆ, ਉਹਨਾਂ ਦੇ ਵੀ ਵੀਜ਼ਾ ਲੈ ਕੇ ਆਏ ਅਸੀਂ ਯੂ ਐਸ ਦੇ। ਕਿੰਨੇ ਹੀ ਬੱਚਿਆਂ ਦੇ ਵੀਜ਼ਾਸ ਅਸੀਂ ਲੈ ਕੇ ਆਏ ਹਾਂ। ਜਿਹੜਾ ਬੱਚਾ ਉਸ ਲੈਵਲ ਤੇ ਪਹੁੰਚ ਜਾਂਦਾ, ਉਹਨੂੰ ਅਸੀਂ ਐਮਬੈਸੀ ਫੇਸ ਕਰਾਉਂਦੇ ਹਾਂ। ਸੋ ਤੁਸੀਂ ਆਪਣਾ ਯੂ ਐਸ ਦਾ ਵੀਜ਼ਾ ਉਸ ਤੋਂ ਲਵਾਓ ਜਿਹੜਾ ਆਪ USA ਐਮਬੈਸੀ ਨੂੰ ਫੇਸ ਕਰਕੇ ਗਿਆ ਹੋਵੇ, ਜਿਹਨੇ ਆਪ ਇੰਟਰਵਿਊ ਕਰੈਕ ਕੀਤਾ ਹੋਵੇ, ਜਿਹਦਾ ਆਪ ਯੂ ਐਸ ਦੇ ਵਿੱਚ ਕੁਛ ਨਾ ਕੁਛ ਬਿਜ਼ਨਸ ਹੋਵੇ, ਕੰਮਕਾਰ ਹੋਵੇ, ਉੱਥੇ ਸਰਵਿਸਿਜ਼ ਦਿੰਦਾ ਹੋਵੇ, ਜਾਂ ਉੱਥੇ ਵੀ ਸਾਡਾ ਹੁਣ ਉੱਥੇ ਵੀ ਆਫਿਸ ਹੈ ਯੂ ਐਸ ਦੇ ਵਿੱਚ, ਅਸੀਂ ਆਪ ਐਮਬੈਸੀ ਨੂੰ ਫੇਸ ਕੀਤਾ। ਹੁਣ ਤੁਸੀਂ ਪੜ੍ਹੇ ਲਿਖੇ ਪ੍ਰੋਫੈਸਰ ਤੋਂ ਹੀ ਪੜ੍ਹਨਾ ਪਸੰਦ ਕਰੋਗੇ ਤਾਂ ਕਿ ਤੁਸੀਂ ਪਾਸ ਹੋ ਜਾਓ। ਇੱਕ ਬਹੁਤ ਹੀ ਕਾਬਿਲ ਡਾਕਟਰ ਹੋਊਗਾ ਜਿਹਨੇ ਐਮ ਬੀ ਬੀ ਐਸ ਦੀ ਤਿਆਰੀ ਕੀਤੀ ਹੈ, ਉਹੀ ਤੁਹਾਡਾ ਇਲਾਜ ਕਰ ਸਕਦਾ। ਹਰੇਕ ਕੋਲ ਜਾ ਕੇ ਫਾਈਲ ਨਾ ਦਿਖਾਓ। ਲੋਕੀ ਕੀ ਕਰਦੇ ਆ ਜੀ, USA ਦੇ ਨਾਮ ਤੋਂ ਪੈਸਾ ਲੈ ਲੈਂਦੇ ਆ, ਤੁਹਾਡਾ ਡੀ ਐਸ ਫਾਰਮ ਭਰ ਦਿੰਦੇ ਆ ਔਰ ਤੁਹਾਨੂੰ ਚਾਰ ਕੁਐਸਚਨ ਸਿਖਾ ਕੇ ਕਹਿੰਦੇ ਜਾਓ ਜੀ ਹੁਣ ਐਮਬੈਸੀ ਨੂੰ ਫੇਸ ਕਰ ਲਓ। ਵੀਜ਼ਾ ਨਹੀਂ ਆਇਆ, ਤੁਹਾਡਾ ਫਾਲਟ ਕੱਢ ਦਿੰਦੇ ਆ। ਗੱਲ ਵੀ ਠੀਕ ਹੈ, ਕਿਉਂਕਿ ਐਮਬੈਸੀ ਨੂੰ ਤਾਂ ਤੁਸੀਂ ਫੇਸ ਕੀਤਾ, ਤੁਸੀਂ ਕੀ ਕਹੋਗੇ? ਸੋ ਪਹਿਲਾ ਸਟੈਪ ਬੱਚਿਆਂ ਦਾ ਇਹ ਹੈ, ਉਹਦੇ ਕੋਲ ਜਾਣ ਜਿਹਦੇ ਕੋਲ ਆਪ ਕੋਲ ਯੂ ਐਸ ਦਾ ਵੀਜ਼ਾ ਹੈਗਾ, ਜਿਹੜਾ ਆਪ ਐਮਬੈਸੀ ਨੂੰ ਫੇਸ ਕਰਕੇ ਵੀਜ਼ਾ ਲੈ ਕੇ ਗਿਆ ਹੈ। ਉਹ ਤੁਹਾਨੂੰ ਔਰ ਤੁਹਾਡੀ ਮੈਂਟੈਲਿਟੀ ਨੂੰ ਸਮਝ ਸਕਦਾ ਹੈ ਕਿ ਤੁਹਾਡੇ ਤੇ ਕੀ ਬੀਤ ਰਹੀ ਹੋਊਗੀ ਜਦ ਤੁਸੀਂ ਐਮਬੈਸੀ ਦੇ ਬਾਹਰ ਖੜੇ ਹੋ, ਤੁਹਾਡੇ ਤੇ ਕੀ ਬੀਤ ਰਹੀ ਹੈ। ਜਿਹੜਾ ਵੀ ਬੱਚਾ ਯੂ ਐਸ ਐਮਬੈਸੀ ਨੂੰ ਫੇਸ ਕਰਦਾ ਹੈ ਨਾ ਜੀ, ਉਹਨੂੰ ਜਿਸ ਦਿਨ ਪਤਾ ਲੱਗਦਾ ਨਾ ਮੇਰਾ ਇੰਟਰਵਿਊ ਆ, ਉਸ ਟਾਈਮ ਤੋਂ ਘੁੰਮਣ ਸਾਹਿਬ ਉਹਦੇ ਦਿਲ 'ਚ ਤੱਕ ਤੱਕ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਕਲੀਅਰ ਨਹੀਂ ਹੋਇਆ ਫਿਰ ਮੇਰੇ ਪੈਸੇ, ਮੇਰੀ ਐਮਬੈਸੀ ਫੀਸ ਗਈ, ਮੇਰੀ ਸਰਵਿਸ ਫੀ ਗਈ, ਮੇਰੇ ਫੰਡਸ ਦਿਖਾਏ ਸੀਗੇ, ਮੈਂ ਕੀ ਕੁਛ ਨਹੀਂ ਕੀਤਾ। ਉਹ ਇਸ ਡਰ ਦੇ ਨਾਲ ਵੀ ਪੇਰੈਂਟਸ ਕੀ ਕਹਿਣਗੇ, ਮਾਤਾ ਪਿਤਾ ਕਹਿਣਗੇ ਤੇਰੀ ਗਲਤੀ ਹੈ। ਸੋ ਪਹਿਲੀ ਗੱਲ ਪੇਰੈਂਟਸ ਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਚਾਹੀਦਾ ਬੱਚੇ ਨੂੰ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਬਿਨਾਂ ਡਰੇ ਜਦੋਂ ਤੁਹਾਡੀ ਇੰਟਰਵਿਊ ਦੀ ਡੇਟ ਆ ਗਈ ਤਾਂ ਪੂਰੇ ਕੌਨਫੀਡੈਂਸ ਦੇ ਨਾਲ ਜਾਓ, ਜੋ ਵੀ ਪੁੱਛਦੇ ਆ ਤੁਹਾਡੇ ਬਾਰੇ ਪੁੱਛਣਾ, ਤੁਸੀਂ ਜਵਾਬ ਦੇ ਦੇਣਾ। ਇੱਕ ਹੋਰ ਸਰ ਮਿੱਥ ਬਣੀ ਹੈ ਪਿਛਲੇ ਦਿਨੀ ਦੇ ਵਿੱਚ, ਇੱਕ ਕੁਛ ਥਾਵਾਂ ਤੇ ਨਿਊਜ਼ ਵੀ ਫਲੈਸ਼ ਹੋਈ ਹੈ ਕਿ ਜਿਹੜਾ ਪੰਜਾਬ ਦਾ ਪਾਸਪੋਰਟ ਆ, ਜਿਹੜੀ ਵੈਸੇ ਤਾਂ ਆਪਾਂ ਗੱਲ ਕਰੀਏ ਜੁਲਾਈ ਦੀ ਤਾਂ ਤਕਰੀਬਨ ਪਚਾਸੀ ਸਕਸੈਸ ਰੇਟ ਸੀਗਾ, ਪਚਾਸੀ ਪਰਸੈਂਟ ਆਪਣੇ ਵੀਜ਼ਾ ਸਕਸੈਸ ਰੇਟ ਸੀ ਯੂ ਐਸ ਐਮਬੈਸੀ ਦਾ, ਪਰ ਉਹ ਕਹਿੰਦੇ ਵੀ ਜਿਹੜਾ ਪੰਜਾਬ ਦਾ ਪਾਸਪੋਰਟ ਆ ਉੱਤੇ ਵੀਜ਼ੇ ਘੱਟ ਮਿਲ ਰਹੇ ਆ।
ਆ ਸਾਡੇ ਕੋਲ ਤਾਂ ਸਾਰੇ ਪੰਜਾਬੀ ਲੈ ਕੇ ਗਏ ਆ। ਆ ਜਾਓ ਸਾਡੇ ਮੇਰੇ ਸੋਸ਼ਲ ਮੀਡੀਆ ਤੇ ਜਾ ਕੇ ਦੇਖੋ, ਉਹ ਬੱਚੇ ਦੇਖੋ।
ਹੂੰ ਹੂੰ
ਹੁਣ ਨੈਕਸਟ ਟਾਈਮ ਜਿੱਦਾਂ ਹੀ ਮੈਂ ਯੂ ਐਸ ਜਾਊਂਗਾ, ਪੰਜਾਬੀ ਦਿਖਾ ਦਾਂਗਾ।
ਹਾਂ, ਨਹੀਂ ਕਹਿੰਦੇ ਸਾਊਥ ਵਾਲਿਆਂ ਨੂੰ ਥੋੜਾ ਜ਼ਿਆਦਾ ਪ੍ਰੈਫਰੈਂਸ ਦੇ ਨੇ, ਹਾਂ,
ਹੁਣ ਜਿਹੜੇ ਕੌਨਫੀਡੈਂਟ ਨੇ, they can speak English fluently, ਉਹ ਬੜੇ ਆਰਾਮ ਨਾਲ ਇੰਗਲਿਸ਼ ਬੋਲਦੇ ਆ, ਉਹਨਾਂ ਨੂੰ ਟੈਨਸ਼ਨ ਨਹੀਂ, ਡਰ ਨਹੀਂ।
ਹੂੰ
ਇੱਕ ਉਹਨਾਂ ਦੇ ਪੇਰੈਂਟਸ ਨਹੀਂ ਕਹਿ ਰਹੇ ਤੁਹਾਡਾ ਵੀਜ਼ਾ ਨਹੀਂ ਆਇਆ ਤਾਂ ਆਪਾਂ ਐਂ ਕਰ ਦੂੰਗੇ, ਉਹ ਕਰ ਦੂੰਗੇ। ਬੱਚੇ ਆਪਣੇ ਪੇਰੈਂਟਸ ਤੋਂ ਡਰਦੇ ਮਾਰੇ, ਪੈਸਾ ਲੱਗ ਗਿਆ ਵੀ ਮਾਂ-ਬਾਪ ਦਾ ਐਡਾ ਨਹੀਂ ਕਲੀਅਰ ਹੋਇਆ, ਇਸ ਕਰਕੇ USA ਤੋਂ ਡਰਦੇ ਨਹੀਂ। ਔਰ ਹੈਗਾ ਕੁਛ ਨਹੀਂ, this is a confidence ਦਾ ਤੁਹਾਡਾ ਇੱਕ ਪੇਪਰ ਹੈ ਕਿ ਤੁਸੀਂ ਕਿੰਨੇ ਕੌਨਫੀਡੈਂਟ ਹੋ ਆਪਣੀ ਪੜ੍ਹਾਈ ਨੂੰ ਲੈ ਕੇ, ਤੁਸੀਂ ਕਿੰਨੇ ਕੌਨਫੀਡੈਂਟ ਹੋ USA ਨੂੰ ਲੈ ਕੇ। ਜੇ ਮੈਂ ਕਹਿੰਦਾ ਇੰਟਰਵਿਊ ਪਹਿਲੀ ਵਾਰ 'ਚ ਰਹਿ ਗਿਆ, ਫਿਰ ਕੀ ਹੋ ਗਿਆ? ਦੂਜੀ ਵਾਰੀ ਦੇ ਦਿਓ, ਐਮਬੈਸੀ ਫੀਸ ਹੀ ਤਾਂ ਭਰਨੀ ਹੈ, ਸਰਵਿਸ ਤਾਂ ਤੁਹਾਡੀ ਵੈਲਿਡ ਹੈ। ਤੀਜੀ ਵਾਰੀ ਦੇ ਦਿਓ, ਇੱਕ ਵਾਰੀ ਐਮਬੈਸੀ ਚਲੇ ਗਏ, ਇੱਕ ਵਾਰੀ 'ਚ ਨਹੀਂ ਹੋਇਆ, ਦੂਜੀ ਵਾਰ ਜਾਓ, ਲੇਕਿਨ ਆਪਣੇ ਆਪ ਨੂੰ ਇੰਪਰੂਵ ਕਰਕੇ, ਅਪਡੇਟ ਕਰਕੇ। ਚੇਂਜਸ ਕੀ ਲੈ ਕੇ ਆਉਣੇ ਆ, ਉਹ ਅਸੀਂ ਤੁਹਾਨੂੰ ਦੱਸਾਂਗੇ, ਕਿਹੜੇ ਕਿਹੜੇ ਚੇਂਜਸ ਲੈ ਕੇ ਤੁਸੀਂ ਦੁਬਾਰਾ ਐਮਬੈਸੀ ਜਾ ਸਕਦੇ ਹੋ। ਮੈਂ ਕਹਿੰਦਾ ਇੱਕ ਅਸੀਂ ਡੈਮੋ ਡਰਿਲ ਚਲਾ ਲੈਂਦੇ ਆ। ਤੁਸੀਂ ਕੋਈ ਵੀ ਹੁਣ ਮੇਰੇ ਕੋਲ ਪੰਜ ਇੱਦਾਂ ਦੇ ਬੰਦੇ ਆ ਜਾਣ ਜਿਨ੍ਹਾਂ ਦੇ ਵੀਜ਼ਾਸ ਐਫ ਵਨ ਕੈਟਾਗਰੀ ਦੇ ਰਿਫਿਊਜ਼ਡ ਨੇ, ਐਫ ਟੂ ਕੈਟਾਗਰੀ ਰਿਫਿਊਜ਼ਡ ਹੈ, ਉਹ ਨਾ ਲਾਓ। ਜਿਹਦੇ ਐਫ ਵਨ ਕੈਟਾਗਰੀ, ਐਫ ਟੂ ਹੁੰਦੀ ਸਪਾਊਸ, ਜੇ ਐਫ ਵਨ ਕੈਟਾਗਰੀ ਦੇ ਰਿਫਿਊਜ਼ਡ ਬੰਦੇ ਨੇ, ਉਹ ਸਾਡੇ ਕੋਲ ਆਉਣ ਤੇ ਉਹਨਾਂ ਦਾ ਪਹਿਲਾਂ ਅਸੀਂ ਰਿਫਿਊਜ਼ਡ ਵਾਲਾ ਲੈਟਰ ਤੁਹਾਡੇ ਚੈਨਲ ਤੇ ਦਿਖਾਵਾਂਗੇ, ਫਿਰ ਜਦੋਂ ਉਹਨਾਂ ਦਾ ਵੀਜ਼ਾ ਆ ਜਾਊਗਾ ਫਿਰ ਦਿਖਾਵਾਂਗੇ ਕਿ ਸਾਡੇ 'ਚ ਕੀ ਚੇਂਜਸ। ਉਹ ਟ੍ਰਿਕਸ ਮੈਂ ਦੱਸ ਨਹੀਂ ਸਕਦਾ, ਬਟ ਉਹ ਜਿਹੜਾ ਸਾਡਾ ਸਟੂਡੈਂਟ ਹੁੰਦਾ ਉਹ ਸਮਝਦਾ ਕਿ ਅਸੀਂ ਸਪੈਸ਼ਲਾਈਜ਼ਡ ਨਿਊਯਾਰਕ ਤੋਂ ਤਿਆਰੀ ਕਿਵੇਂ ਕਰਾਉਂਦੇ ਹਾਂ, ਅਸੀਂ ਬੱਚੇ ਨੂੰ ਸਾਈਕੋਲੋਜੀਕਲੀ ਤਿਆਰ ਕਿਵੇਂ ਕਰਦੇ ਹਾਂ। ਇਹੀ ਇੱਕ ਸਾਡਾ ਗੁਣ ਹੈ ਜਿਹਦੇ ਕਰਕੇ ਬੱਚਾ ਐਮਬੈਸੀ ਜਾਂਦਾ ਔਰ ਜਾ ਕੇ ਡਨ ਕਰਿਆ
ਬਿਲਕੁਲ, ਜੇਕਰ ਤੁਸੀਂ U S A study visa ਲੈਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਨਿਤਿਨ ਸ਼ਰਮਾ ਜੀ ਨੇ ਸਾਡੇ ਨਾਲ ਆਲਰੇਡੀ, ਇਹਨਾਂ ਦਾ U S A office ਹੈ ਔਰ ਮੋਹਾਲੀ ਦੇ ਵਿੱਚ, ਜਿੱਥੇ ਆਪਾਂ ਕਹਿ ਦਈਏ ਏਅਰਪੋਰਟ ਰੋਡ ਸੈਕਟਰ ਬਿਆਸੀ ਦੇ ਵਿੱਚ ਵੀ ਆਫਿਸ ਹੈ ਵੀਜ਼ਾ ਪ੍ਰੈਪ ਦੇ ਨਾਂ ਤੇ। ਉੱਥੇ ਪਹੁੰਚ ਕੇ, ਵਿਜ਼ਿਟ ਕਰਕੇ ਤੁਸੀਂ ਐਕਸਪਰਟ ਟੀਮ ਨੂੰ ਮਿਲ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ, ਯੂ ਐਸ ਦਾ ਵੀਜ਼ਾ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਸਰ, ਤੁਸੀਂ U S A ਰਹੇ ਹੋ ਹਨਾ, ਕਾਫੀ ਟਾਈਮ ਤੁਸੀਂ ਜਾਂਦੇ ਰਹੇ ਹੋ।
ਹੁੰਦਾ। ਰਹਿਣਾ ਮੈਂ ਕਰੰਟਲੀ ਵੀ ਮੇਰਾ ਐਡਰੈਸ ਜਿਹੜਾ ਨਿਊਯਾਰਕ ਦਾ।
ਹਾਂ ਬਿਲਕੁਲ, ਮੈਂ ਕਹਿੰਦਾ ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਕਿ ਕਿਸ ਤਰ੍ਹਾਂ ਦਾ ਸਟੂਡੈਂਟ ਲਾਈਫ ਕਿਸ ਤਰ੍ਹਾਂ ਦੀ ਹੈ ਔਰ ਕਿਵੇਂ ਸਰਵਾਈਵ ਕਰਦਾ ਸਟੂਡੈਂਟ, ਯਾਨੀ ਕਿ ਸਟੂਡੈਂਟ ਸਟੱਡੀ ਤੋਂ ਬਾਅਦ ਦੀਆਂ ਕੀ ਆਪਸ਼ਨਸ ਹੈਗੀਆਂ ਉਹਨਾਂ ਕੋਲੇ?
ਦੇਖੋ, life is not easy for those ਜਿਨ੍ਹਾਂ ਦਾ ਉੱਥੇ ਕੋਈ ਨਹੀਂ ਹੈਗਾ।
ਹੂੰ ਹੂੰ
ਈਜ਼ੀ ਨਹੀਂ ਹੈ ਲਾਈਫ, ਪਰ ਜਿਹੜਾ ਵੀ ਬੱਚਾ ਸਾਡੇ ਥਰੂ ਜਾਂਦਾ ਹੈ, ਉੱਥੇ ਸਟੂਡੈਂਟ ਦੀ ਲਾਈਫ ਸਟਰਗਲ ਤਾਂ ਹੈਗੀ ਹੈ, ਪਰ ਹਰੇਕ ਬੱਚੇ ਨੂੰ ਉਹਨੂੰ ਵਿਜ਼ਨ ਦਿਖਦਾ ਹੈ ਕਿ ਮੈਂ ਕੰਮ ਕਰ ਰਿਹਾ, ਮੈਂ ਕਾਲਜ ਜਾ ਰਿਹਾ, ਮੇਰੀ ਲਾਈਨ ਕੀ ਹੋਊਗੀ। U S A ਦੇ ਵਿੱਚ ਆ ਕੇ ਬੱਚੇ ਨੂੰ ਪਤਾ ਲੱਗਦਾ ਦੁਨੀਆ ਐਕਚੁਅਲ 'ਚ ਕਿੱਥੇ ਵਸਦੀ ਹੈ। ਜਦੋਂ ਦੋ ਸੌ ਮੁਲਕਾਂ ਦਾ ਇਮੀਗ੍ਰੈਂਟ ਉਹਦੇ ਨਾਲ ਪੜ੍ਹ ਰਿਹਾ ਹੋਊਗਾ, ਯੂਰਪੀਅਨਸ ਤੁਹਾਡੇ ਨਾਲ ਬੈਠ ਕੇ ਪੜ੍ਹਾਈ ਕਰ ਰਹੇ ਹੋਣਗੇ, ਅਮਰੀਕਨਸ ਤੁਹਾਡੇ ਨਾਲ, ਮੈਕਸੀਕਨਸ ਤੁਹਾਡੇ ਨਾਲ, ਜੈਪਨੀਜ਼, ਚਾਈਨੀਜ਼, ਵਰਲਡ ਦਾ ਹਰ ਮੁਲਕ ਦਾ ਬੰਦਾ ਯੂ ਐਸ ਆ ਕੇ ਬਸਣਾ ਚਾਹੁੰਦਾ, ਕਾਮਯਾਬ ਹੋਣਾ ਚਾਹੁੰਦਾ ਹੈ। ਉਹ ਧਰਤੀ ਹੈ ਜਿੱਥੇ ਬਿਜ਼ਨਸ ਕਰਨਾ ਈਜ਼ੀ ਹੈਗਾ, ਜਿੱਥੇ ਪੜ੍ਹਾਈ ਕਰਕੇ ਤੁਸੀਂ ਬਣੋਗੇ ਹੀ ਬਣੋਗੇ ਕੁਛ, ਪੜ੍ਹਾਈ ਛੱਡਣੀ ਨਹੀਂ ਹੈ, ਕੋਈ ਅਸਾਈਲਮ ਦੇ ਪੇਪਰ ਨਹੀਂ ਲਾਣੇ, ਕੋਈ ਹੋਰ ਪੇਪਰ ਨਹੀਂ ਲਾਣਾ। ਜੇ ਪੜ੍ਹਨ ਗਏ ਹੋ, ਪੜ੍ਹਾਈ ਕਰੋ ਔਰ ਦੇਖੋ ਉਹਦੇ ਰਿਜ਼ਲਟ ਔਰ ਬੈਨੀਫਿਟ ਕਿੰਨੇ ਮਿਲਣਗੇ। ਯੂ ਐਸ ਦੀ ਐਜੂਕੇਸ਼ਨ ਵਰਲਡ ਦੀ ਨੰਬਰ ਵਨ ਐਜੂਕੇਸ਼ਨ ਔਰ ਟੌਪ ਹੰਡਰਡ ਯੂਨੀਵਰਸਿਟੀ ਯੂ ਐਸ ਦੀ ਆਉਂਦੀਆਂ ਨੇ। ਕਿਉਂ ਆਉਂਦੀਆਂ ਨੇ? ਉਹਨਾਂ ਦੀ ਪੜ੍ਹਾਈ ਇਸ ਲਈ ਕਾਮਯਾਬ ਹੈ ਕਿ ਜਦੋਂ ਉਹ ਹੋਟਲ ਮੈਨੇਜਮੈਂਟ ਅਗਰ ਕਰਾਉਣਗੇ ਤੇ ਉਹ ਵਰਲਡ ਦੀ ਹਰ ਟਾਈਪ ਦੀ ਡਿਸ਼ ਤੁਹਾਨੂੰ ਸਿਖਾ ਦੇਣਗੇ ਕਿ ਟਰਕੀ ਦੇ ਵਿੱਚ ਕੀ ਬਣਦਾ ਹੈ, ਇੰਡੀਆ ਦੇ ਵਿੱਚ ਕੀ ਬਣਦਾ ਹੈ, ਚਾਈਨਾ ਦੇ ਵਿੱਚ ਕੀ ਬਣਦਾ, ਕਿਉਂਕਿ ਹਰ ਮੁਲਕ ਦਾ ਬੰਦਾ ਉੱਥੇ ਬੈਠਾ ਹੈ। ਸੋ ਉਹਨਾਂ ਦੇ ਹੋਟਲਸ, ਹੋਟਲ ਲਾਈਨ ਪੂਰੇ ਵਰਲਡ ਨੂੰ ਅਗਰ ਕਿਸੇ ਨੇ ਦਿੱਤੀ ਹੈ ਤੇ ਉਹਨਾਂ ਨੇ ਦਿੱਤੀ ਹੈ। ਜੇ ਤੁਸੀਂ ਕਿਸੇ ਆਰਮੀ ਸਕੂਲ 'ਚ ਐਡਮਿਸ਼ਨ ਲੈਂਦੇ ਹੋ, ਵਾਰ ਸਕੂਲ 'ਚ ਜਾਂਦੇ ਹੋ, ਤਾਂ ਯੂ ਐਸ ਦੀ ਵਰਲਡ 'ਚ you know very well army techniques, weapon techniques ਕਿੰਨੀ ਸਟ੍ਰੇਟ ਫਾਰਵਰਡ, ਕਿੰਨੀ ਤਿਆਰ ਤੇਜ਼ ਨੇ। ਸੋ ਤੁਸੀਂ ਚੈੱਕ ਕਰੋ, ਪਾਕਿਸਤਾਨ ਦੇ ਜਿੰਨੇ ਜਨਰਲਸ ਨੇ ਨਾ, ਉਹਨਾਂ ਦੇ ਬੱਚੇ ਯੂ ਐਸ 'ਚ ਪੜ੍ਹਦੇ ਨੇ, ਵਾਰ ਸਕੂਲ ਆਫ ਅਮਰੀਕਾ 'ਚ ਪੜ੍ਹ ਕੇ ਵਾਪਿਸ ਆ ਕੇ ਮਿਲਟਰੀ ਜੁਆਇਨ ਕਰਦੇ ਆ। ਸੋ ਹਰ ਕੰਟਰੀ ਦਾ ਜੋ ਇੱਕ ਰਸੂਖਦਾਰ ਬੰਦਾ ਆ, ਹਰ ਮੁਲਕ ਦਾ, ਮੈਂ ਇੰਡੀਆ ਦੀ ਗੱਲ ਨਹੀਂ ਕਰਦਾ, ਯੂ ਐਸ ਏ ਪੜ੍ਹਨ ਜਾਂਦਾ ਹੈ, ਕਿਉਂਕਿ ਉਹਨਾਂ ਦੀ ਯੂਨੀਵਰਸਿਟੀਜ਼ ਵੀ ਟੌਪ ਤੇ ਨੇ, ਹਾਰਵਰਡ ਤੋਂ ਲੈ ਕੇ ਜਿੰਨੀ ਮਰਜ਼ੀ। ਲਾਅ ਦੇ ਵਿੱਚ ਦੇਖ ਲਓ, ਲਾਅ ਦੇ ਵਿੱਚ ਟੌਪ ਦੀ ਯੂਨੀਵਰਸਿਟੀਜ਼ ਕਿਹੜੀ ਆ ਰਹੀ ਹੈ? ਇਹਨਾਂ ਦੀ ਆ ਰਹੀ ਹੈ। ਸਾਇੰਸ ਦੇ ਵਿੱਚ ਦੇਖ ਲਓ, ਫੂਡ ਚੇਨਸ 'ਚ ਦੇਖ ਲਓ, ਕਾਸਮੈਟਿਕਸ 'ਚ ਦੇਖ ਲਓ, ਡਰਮਾਟੋਲੋਜਿਸਟ 'ਚ ਦੇਖ ਲਓ, ਜਿਹਨੂੰ ਡਾਕਟਰੀ ਅਸੀਂ ਕਹਿੰਦੇ ਆ, ਡਾਕਟਰਸ ਵਰਲਡ ਦੇ ਫਾਈਨੈਸਟ ਕਿੱਥੋਂ ਆ ਰਹੇ ਆ? ਉੱਥੋਂ ਆ ਰਹੇ। ਸਾਇੰਟਿਸਟ ਉੱਥੋਂ ਆ ਰਹੇ ਆ, ਇੰਜੀਨੀਅਰਸ ਉੱਥੋਂ ਆ ਰਹੇ ਆ। ਜੇ ਪੂਰੇ ਵਰਲਡ 'ਚ ਕਿਤੇ ਵੀ ਵਧੀਆ ਬੰਦਾ ਹੈਗਾ I T ਦਾ, ਕਿਸੇ ਚੀਜ਼ ਦਾ, ਉਹ ਆਪਦੇ ਮੁਲਕ 'ਚ ਬੁਲਾ ਲੈਂਦੇ, ਇੰਪੋਰਟ ਕਰਾ ਲੈਂਦੇ ਆ ਵੀ ਤੁਸੀਂ ਸਾਡੇ ਮੁਲਕ ਦੇ ਵਿੱਚ ਆਓ। ਸੋ ਕਿਉਂ ਨਹੀਂ ਉਹਨਾਂ ਦਾ ਐਜੂਕੇਸ਼ਨ ਸਿਸਟਮ ਫਾਈਨ ਹੋਊਗਾ? ਹੁਣ ਤੁਹਾਡਾ ਸਵਾਲ ਸੀਗਾ ਘੁੰਮਣ ਸਾਹਿਬ ਕਿ ਬੱਚਿਆਂ ਦੀ ਲਾਈਫ ਕੀ ਹੈ। ਲਾਈਫ ਕਿਤੇ ਵੀ ਈਜ਼ੀ ਨਹੀਂ ਹੁੰਦੀ, ਲੇਕਿਨ ਅਸੀਂ ਬੱਚੇ ਨੂੰ ਪੋਸਟ ਲੈਂਡਿੰਗ ਫੈਸਿਲਿਟੀਜ਼ ਦਿੰਦੇ ਹਾਂ, ਘਰ ਲੱਭਣ 'ਚ ਅਸੀਂ ਹੈਲਪ ਕਰਦੇ ਹਾਂ, ਕੰਮ ਲਵਾਉਣ 'ਚ ਅਸੀਂ ਹੈਲਪ ਕਰਦੇ ਹਾਂ, ਬੱਚੇ ਦੇ ਓਰੀਐਂਟੇਸ਼ਨ ਤੋਂ ਲੈ ਕੇ ਸਿਟੀ ਟੂਰ ਤੱਕ, ਸੈਟਲਮੈਂਟ ਕਿਹੜੀ ਕਿਹੜੀ ਸਟੇਟ। ਮੇਰਾ ਤੁਸੀਂ ਲਾਸਟ ਛੇ ਮਹੀਨੇ ਦਾ ਰਿਕਾਰਡ ਦੇਖੋਗੇ ਘੁੰਮਣ ਸਾਹਿਬ, ਮੈਂ ਪੂਰੇ ਅਮਰੀਕਾ ਦੀ ਈਸਟਰਨ ਤੋਂ ਲੈ ਕੇ ਸਾਊਦਰਨ ਤੱਕ ਸਾਰੀ ਸਟੇਟਸ ਨੂੰ ਕਵਰ ਕੀਤਾ। ਈਸਟ ਜ਼ੋਨ ਤੋਂ ਸਟਾਰਟ ਕੀਤਾ ਸੀਗਾ, ਕਨੈਕਟੀਕਟ ਹੁੰਦੇ ਹੋਏ, ਨਿਊਯਾਰਕ ਹੁੰਦੇ ਹੋਏ, ਮੈਸਾਚੂਸੈਟਸ ਵਾਲੀ ਸਾਈਡ, ਫਲੋਰੀਡਾ, ਵਰਜੀਨੀਆ, ਮਿਆਮੀ, ਇਹ ਪੂਰੀ ਬੈਲਟ ਨੂੰ ਕਵਰ ਕੀਤਾ। ਈਸਟ ਤੋਂ ਡਾਊਨ ਸਟੇਅਰ ਗਏ। ਹਰ ਸਟੇਟ ਨੂੰ ਮੇਰਾ ਇਹ ਰਹਿੰਦਾ ਵੀ ਇਸ ਸਟੇਟ ਦੇ ਵਿੱਚ ਕੁਝ ਖਾਸ ਗੱਲ ਕੀ ਹੈ। ਕਈ ਹੋਰ ਸਟੇਟਸ ਨੇ ਜੋ ਮੈਂ ਹੁਣ ਜਾ ਕੇ ਕਵਰ ਅਪ ਕਰਾਂਗਾ। ਕੈਲੀਫੋਰਨੀਆ ਅਸੀਂ ਦੱਸ ਚੁੱਕੇ ਹਾਂ, ਪੰਜਾਬੀਆਂ ਦਾ ਗੜ੍ਹ ਬਣਿਆ ਹੋਇਆ। ਲੇਕਿਨ ਮੈਂ ਇਹ ਕਹਿਣਾ ਵੀ ਤੁਸੀਂ ਇੱਕੋ ਥਾਂ ਤੇ ਨਾ ਜਾਈ ਜਾਓ, ਬਹੁਤ ਓਪਰਚੁਨਿਟੀਜ਼। ਪੰਜਾਹ ਸਟੇਟਾਂ ਨਹੀਂ ਹੈ ਅਮਰੀਕਾ 'ਚ, ਬਾਵਨ ਪੰਜਾਤਰੀ ਨੇ, ਉਹ ਬਵੰਜਾ ਮੁਲਕ ਸਮਝੋ, ਅਲੱਗ-ਅਲੱਗ ਉੱਥੇ ਗਵਰਨੈਂਸ ਚੱਲਦੀ ਹੈ, ਅਲੱਗ-ਅਲੱਗ ਸਿਸਟਮ ਹੈ। ਕਿਸੇ ਸਟੇਟ 'ਚ ਖਰਚਾ ਹੀ ਬਹੁਤ ਘੱਟ ਹੈ, ਕਿਸੇ 'ਚ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਤੁਸੀਂ ਕਿੱਥੇ ਜਾ ਕੇ ਆਪਣੀ ਲਾਈਫ ਬਣਾ ਸਕਦੇ ਹੋ, ਇਹਦੇ ਜਵਾਬ ਤੁਹਾਨੂੰ ਵੀਜ਼ਾ ਪ੍ਰੈਪ।